ਸੰਗਰੂਰ ਦੇ ਵਿੱਚ ਇੱਥੇ ਤੇਈ ਉਮੀਦਵਾਰ ਚੋਣ ਮੈਦਾਨ ਵਿੱਚ ਨੇ, ਪੰਦਰਾਂ ਲੱਖ ਛਪੰਜਾ ਹਜ਼ਾਰ ਛੇ ਸੌ ਇੱਕ ਵੋਟਰ ਜਿਨ੍ਹਾਂ ਨੇ ਵੋਟ ਕਰਨੀ ਸੀ, ਤੇ ਉਹ ਚੌਂਹਠ ਪੁਆਇੰਟ ਛਿਆਹਠ ਫੀਸਦੀ ਇੱਥੇ VOTING ਹੋਈ ਹੈ, ਜਿਸ ਦੇ ਵਿੱਚੋਂ ਜਿਸ ਦਾ ਅੰਦਾਜ਼ਾ ਦਸ ਲੱਖ ਛੇ ਹਜ਼ਾਰ ਅੜਤਾਲੀ ਇੱਥੇ ਨੇ ਵੋਟ ਪਾਈ ਹੈ, ਜਿਸ ਦੇ ਵਿੱਚ ਬੀਜੇਪੀ ਦੇ ਅਰਵਿੰਦਰ ਖੰਨਾ, ਆਮ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਿਮਰਨਜੀਤ ਸਿੰਘ ਮਾਨ, ਕਾਂਗਰਸ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਅਤੇ ਸ਼੍ਰੋਮਣੀ ਅਕਾਲੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਇਕਬਾਲ ਸਿੰਘ ਝੁੰਦਾ, ਇੱਕ ਆਜ਼ਾਦ ਉਮੀਦਵਾਰ ਬਲਵਿੰਦਰ ਸਿੰਘ ਸੇਖੋਂ, ਇਹ ਵੀ ਚੋਣ ਮੈਦਾਨ ਵਿੱਚ ਆਏ ਹੋਏ ਨੇ। ਇਹਨਾਂ ਨੂੰ ਇਹ ਵੀ ਵਧੀਆ ਵੋਟਾਂ ਵਿੱਚ ਲੈ ਕੇ ਜਾ ਸਕਦੇ ਨੇ ਇਹ ਵੀ। ਜਿਸ ਦੇ ਵਿੱਚ ਆਪਾਂ ਦੇਖਿਆ ਜਾਏ, ਪਹਿਲਾਂ ਇਹ ਵੋਟ ਇਹ ਸਾਰੀ ਇਹ ਏਰੀਆ ਵਾਲਾ ਭਗਵੰਤ ਮਾ- ਸਿੰਘ ਮਾਨ ਨੇ ਪਹਿਲਾਂ ਦੋ ਵਾਰ ਜਿਮਨੀ ਚੋਣ, ਪਹਿਲਾਂ ਚੋਣਾਂ ਵਿੱਚ ਇਹਨੇ ਦੇ ਹਿੱਸਾ ਲੈ ਕੇ ਪਹਿਲਾਂ ਇਹ ਜਿੱਤ ਚੁੱਕੇ ਨੇ। ਉਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਇਹਨਾਂ ਵਿੱਚ ਆ ਕੇ ਇਹਨਾਂ ਨੇ ਵੋਟਾਂ ਜਿੱਤੀਆਂ ਸੀ, ਜਿਮਨੀ ਜਿਮਨੀ ਚੋਣਾਂ ਇਹਨਾਂ ਨੇ ਜਿੱਤੀਆਂ ਸੀਗੀਆਂ। ਹੁਣ ਆਉਣ ਵਾਲੇ ਸਮੇਂ ਵਿੱਚ ਦੇਖਦੇ ਹਾਂ ਕਿ ਕੌਣ ਇਸ ਦੇ ਵਿੱਚ ਬਾਜੀ ਮਾਰਦਾ ਹੈ। ਅੰਦਰ VOTING ਸ਼ੁਰੂ ਹੋ ਚੁੱਕੀ ਹੈ, ਦੇਖਦੇ ਹਾਂ ਕੌਣ ਇਸ ਦੇ ਵਿੱਚ ਆ ਕੇ ਬਾਜੀ ਮਾਰਦਾ ਹੈ ਜੀ।